ਮੁਸਲਿਮ ਫੈਡਰੇਸ਼ਨ ਆਫ ਪੰਜਾਬ ਦੀ ਪੂਰੀ ਟੀਮ ਵੱਲੋਂ ਅੱਜ ਕਬਰਾਂ ਤਿਆਰ ਕਰਨ ਵਾਲੇ ਲੜਕਿਆਂ ਨੂੰ ਸਨਮਾਨਿਤ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਮੁਸਲਿਮ ਫੈਡਰੇਸ਼ਨ ਦੇ ਆਗੂ ਮੁਬੀਨ ਸਾਹਿਬ ਨੇ ਦੱਸਿਆ ਕਿ ਇਨਸਾਨਾਂ ਦੇ ਆਖਰੀ ਸਫ਼ਰ ਵਿੱਚ ਉਹਨਾਂ ਦੀ ਆਖਰੀ ਮੰਜ਼ਿਲ ਭਾਵ ਕਬਰਾਂ ਪੁੱਟਣ ਦਾ ਨੇਕ ਕੰਮ ਕਰਨ ਵਾਲੇ ਲੜਕਿਆਂ ਨੂੰ ਸਨਮਾਨਿਤ ਕੀਤਾ ਗਿਆ, ਤਾਂ ਜੋ ਆਉਣ ਵਾਲੀ ਪੀੜ੍ਹੀ ਵੀ ਅਜਿਹੇ ਧਾਰਮਿਕ ਅਤੇ ਸਮਾਜਿਕ ਭਲਾਈ ਦੇ ਕੰਮਾਂ ਵਿੱਚ ਸ਼ਿਰਕਤ ਕਰਨ।
ਇਹਦੇ ਵਿੱਚ ਇਹੀ ਕਹੂੰਗਾ ਜੀ ਕਿ ਮੁਬੀਨ ਸਾਹਿਬ ਬਹੁਤ ਹੀ ਅ, ਬੜਾ ਜਿਹੜਾ ਛੁਪਿਆ ਹੋਇਆ ਕੰਮ ਆਪਣੇ ਲੋਕ ਕਰ ਰਹੇ ਸੀ, ਉਹਨੂੰ ਬੜਾ ਉਭਾਰ ਕੇ ਲੈ ਕੇ ਆਏ ਨੇ। ਉਹ ਲਈ ਲੋਕਾਂ ਨੇ ਜਿੰਨੀ ਮਿਹਨਤ ਹੈ, ਜੋ ਇਹ ਅਲਟੀਮੇਟਲੀ ਫਾਈਨਲ ਡੈਸਟੀਨੇਸ਼ਨ ਲਈ ਜਿਹੜੇ ਰੈਡੀ ਕਰਦੇ ਨੇ, ਜੋ ਵੀ ਕਬਰਾਂ ਦਾ ਕਰਦੇ ਨੇ ਧਿਆਨ, ਉਹਨਾਂ ਨੂੰ ਇਹ ਸਨਮਾਨਿਤ ਕਰ ਰਹੇ ਨੇ। ਇਸ ਤੋਂ ਵਧੀਆ ਉਹ ਗੱਲ ਹੋਰ ਕੁਛ ਨਹੀਂ। ਆਉਣ ਵਾਲੀ ਨਸਲ ਨੂੰ ਇਹੀ ਸੰਦੇਸ਼ ਦੇਣਾ ਚਾਹੂੰਗਾ ਜੀ ਕਿ ਪੜ੍ਹਾਈ ਦੇ ਵਿੱਚ ਅੱਗੇ ਰਹਿਣ, ਆਪਣੇ ਮਾਂ-ਬਾਪ ਦਾ ਔਰ ਆਪਣੇ ਫੈਮਿਲੀ ਦਾ ਧਿਆਨ ਰੱਖਣ, ਔਰ ਕਿਉਂਕਿ ਫੈਮਿਲੀ ਤੋਂ ਉੱਪਰ ਕੁਛ ਨਹੀਂ ਹੁੰਦਾ ਜੀ। ਔਰ ਪੜ੍ਹਾਈ ਦੇ ਵਿੱਚ ਜਦੋਂ ਅੱਗੇ ਆਉਣਗੇ ਤਾਂ ਮੁਸਲਮਾਨਾਂ ਦਾ ਜਿਹੜਾ ਹੈ ਨਾਮ ਔਰ ਜੋ ਵੀ ਆਪਣਾ ਜੋ ਹਾਲਾਤ ਚੱਲ ਰਹੇ ਨੇ, ਇਸ ਤੋਂ ਉੱਭਰ ਕੇ ਆਵਾਂਗੇ।
ਮੈਂ ਮੈਂ ਕਹੂੰਗਾ ਕਿ ਜਿਹੜੀਆਂ ਤਨਜ਼ੀਮਾਂ ਜਾਂ ਅਸੀਂ ਕੋਈ ਵੀ ਅਸੀਂ ਕੰਮ ਕਰਦੇ ਹਾਂ, ਜੋ ਮੀਡੀਆ ਦੇ ਜ਼ਰੀਏ ਜਾਂ ਲੋਕਾਂ ਦੀ ਨਜ਼ਰ ਦੇ ਵਿੱਚ ਆ ਜਾਂਦੀ ਹੈ, ਮਗਰ ਜੋ ਅਸਲ ਕੰਮ ਹੈ, ਜੋ ਅਸਲ ਮਕਸਦ ਹੈ, ਸਾਡੀ ਨਜ਼ਰ ਦੇ ਵਿੱਚ ਜੋ ਇਹ ਕੰਮ ਕਰ ਰਹੇ ਨੇ ਮੁੰਡੇ, ਕਬਰਾਂ ਪੱਟ ਰਹੇ ਨੇ, ਆਪਣਾ ਜਾਨ ਮਾਲ ਵਕਤ ਲਗਾ ਰਹੇ ਨੇ, ਔਰ ਉਹ ਲੋਕਾਂ ਵਾਸਤੇ ਜਿਨ੍ਹਾਂ ਨੂੰ ਇਹ ਜਾਣਦੇ ਵੀ ਨਹੀਂ। ਅੱਜ ਜਿੱਥੇ ਉਹ ਦੌਰ ਹੈ ਕਿ ਲੋਕ ਆਪਣੇ ਸਗੇ ਰਿਸ਼ਤੇਦਾਰਾਂ ਦੇ ਵੀ ਮਰਗ 'ਤੇ ਨਹੀਂ ਜਾ ਸਕਦੇ, ਉੱਥੇ ਲੋਕ ਜਿਹੜੇ ਗੈਰ ਉਹਨਾਂ ਵਾਸਤੇ ਉਹਨਾਂ ਦੇ ਆਖਰੀ ਸਫ਼ਰ ਦੀ ਤਿਆਰੀ ਕਰਾਉਂਦੇ ਨੇ, ਆਖਰੀ ਉਹਨਾਂ ਦਾ ਘਰ ਬਣਾ ਕੇ ਦਿੰਦੇ ਨੇ। ਲੋਕ ਇੱਥੇ ਬੜੇ ਬੜੇ ਮਹਿਲਾਂ 'ਚ ਰਹਿੰਦੇ ਨੇ, ਮਗਰ ਆਪਣਾ ਫਾਈਨਲ ਡੈਸਟੀਨੇਸ਼ਨ ਉਹੀ ਹੈ। ਇਸੇ ਲਈ ਅ, ਮੈਂ ਇਹੀ ਅ, ਇਹਨਾਂ ਨੂੰ ਅੱਜ ਇੱਕ ਅਸੀਂ ਅ, ਮੁਸਲਿਮ ਫੈਡਰੇਸ਼ਨ ਦੀ ਸਾਰੀ ਟੀਮ ਵੱਲੋਂ ਅ, ਇੱਕ ਉਪਰਾਲਾ ਕੀਤਾ ਗਿਆ ਸੀ ਕਿ ਅ, ਇਹਨਾਂ ਨੂੰ ਵੀ ਆਪਾਂ ਸਨਮਾਨਿਤ ਕਰੀਏ, ਬੁਲਾ ਕੇ ਇਹਨਾਂ ਨੂੰ ਇਨਕਰੇਜ ਕਰੀਏ। ਦੇਖੋ, ਕੋਈ ਵੀ ਅ, ਜੋ ਅਸਲ ਇਹਨਾਂ ਦਾ ਸਵਾਬ ਹੈ, ਜੋ ਅਜਰ ਹੈ, ਉਹ ਤਾਂ ਅੱਲਾਹ ਪਾਕ ਨੇ ਹੀ ਦੇਣਾ, ਮਗਰ ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ, ਜੋ ਕਿ ਬਹੁਤ ਮੈਂ ਕਹੂੰਗਾ ਅਦਨਾ ਜਿਹੀ ਕੋਸ਼ਿਸ਼ ਹੈ, ਔਰ ਇਹਨਾਂ ਦਾ ਸਨਮਾਨ ਮੈਂ ਅੱਲਾਹ ਤਾਲਾ ਤੋਂ ਦੁਆ ਵੀ ਕਰਦਾ ਕਿ ਦੁਨੀਆ ਦੇ ਵਿੱਚ ਵੀ ਇਹਨਾਂ ਨੂੰ ਇੱਜ਼ਤ ਔਰ ਆਖਰਤ ਦੇ ਵਿੱਚ ਵੀ ਇਹਨਾਂ ਨੂੰ ਜਿਹੜਾ ਹੈ ਇਹਨਾਂ ਦਾ ਅਜਰ ਸਵਾਬ ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਦਿੱਤਾ ਜਾਵੇ। ਅ, ਕੋਈ ਇਹਨਾਂ ਨੂੰ ਮੈਂ ਅਸੀਂ ਇਸ ਕਾਬਲ ਨਹੀਂ ਹਾਂ ਕਿ ਅਸੀਂ ਇਹਨਾਂ ਨੂੰ ਸਨਮਾਨ ਦੇ ਸਕੀਏ, ਮਗਰ ਫਿਰ ਵੀ ਅਸੀਂ ਇੱਕ ਛੋਟੀ ਕੋਸ਼ਿਸ਼ ਕੀਤੀ ਹੈ ਤਾਂ ਕਿ ਲੋਕਾਂ ਦੀ ਨਜ਼ਰ ਦੇ ਵਿੱਚ ਆਵੇ ਔਰ ਲੋਕ ਦੇਖਣ ਕਿ ਹਾਂ ਵੀ ਇਹ ਚੰਗਾ ਕੰਮ ਕਰ ਰਹੇ ਨੇ, ਔਰ ਇਹਨਾਂ ਨੂੰ ਦੇਖ ਕੇ ਹੋਰ ਲੱਗ ਲੱਗਣ ਮੁੰਡੇ, ਹੋਰ ਉਹਨਾਂ ਨੂੰ ਹੌਸਲਾ ਮਿਲੇ। ਜ਼ਿਆਦਾ ਤੋਂ ਜ਼ਿਆਦਾ ਲੋਕ ਇੱਕ ਦੂਸਰੇ ਵਾਸਤੇ, ਜਿਹੜਾ ਦੁਨੀਆ ਇਹੀ ਹੈ, ਇਸ ਇਸੇ ਵਾਸਤੇ ਦੁਨੀਆ ਦੇ ਵਿੱਚ ਸਾਨੂੰ ਭੇਜਿਆ ਗਿਆ, ਇੱਕ ਖਿਦਮਤ ਖਲਕ, ਇੱਕ ਦੂਸਰੇ ਦੇ ਕੰਮ ਆਉਣਾ। ਇਹ ਜੋ ਕੰਮ ਕਰ ਰਹੇ ਨੇ, ਇਹਨਾਂ ਨੂੰ ਸਿਰਫ ਇੱਥੇ ਬੁਲਾ ਕੇ ਇੱਕ ਸਨਮਾਨਿਤ ਕਰਨ ਦਾ ਇਹੀ ਮਕਸਦ ਸੀਗਾ ਕਿ ਇਹਨਾਂ ਨੂੰ ਦੇਖ ਕੇ ਹੋਰ ਜ਼ਿਆਦਾ ਤੋਂ ਜ਼ਿਆਦਾ ਲੜਕੇ ਨੇ ਜਿਹੜੇ ਉਹ ਅੱਗੇ ਆਉਣ ਔਰ ਐਸੇ ਕੰਮ ਦੇ ਵਿੱਚ ਇਹ ਸ਼ਿਰਕਤ ਕਰਨ।